ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਚਰਨ ਠਾਕੁਰ ਕੇ ਹਿਰਦੈ ਸਮਾਣੇ, ਕਲ ਕਲੇਸ਼ ਸਭ ਦੂਰ ਪਿਆਨੇ। ਸ਼ਾਂਤ ਸੁਖ ਸਹਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਉ। ਲਾਗੀ ਪ੍ਰੀਤ ਨਾ ਟੂਟੈ ਮੂਲੇ, ਹਰ ਅੰਤਰ ਬਾਹਰ ਰਿਹਾ ਭਰਪੂਰੇ। ਸਿਮਰ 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 ਗੁਣ ਗਾਵਾਂ, ਕਾਟੀ ਜਮ ਕੀ ਫਾਸਾ ਜੀਉ। ਅੰਮ੍ਰਿਤ ਬਰਖੈ ਅਨਹਦ ਬਾਣੀ, ਮਨ ਤਨ ਅੰਤਰ ਸ਼ਾਂਤ ਸਮਾਣੀ। ਤ੍ਰਿਪਤ ਅਘਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਿਲਾਸਾ ਜੀਉ। ਜਿਸ ਕਾ ਸਾ ਤਿਸ ਤੇ ਫਲ ਪਾਇਆ, ਕਰ ਕਿਰਪਾ ਪ੍ਰਭ ਸੰਗ ਮਿਲਾਇਆ। ਆਵਣ ਜਾਣ ਰਹੇ ਬੜ ਭਾਗੀ, ਨਾਨਕ ਪੂਰਨ ਆਸਾ ਜੀਉ। ਜਿਸ ਕਾ ਸਾ ਤਿਸ ਤੇ ਫਲ ਪਾਇਆ, ਕਰ ਕਿਰਪਾ ਪ੍ਰਭ ਸੰਗ ਮਿਲਾਇਆ। ਆਵਣ ਜਾਣ ਰਹੇ ਬੜ ਭਾਗੀ, ਨਾਨਕ ਪੂਰਨ ਆਸਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪੰਜ ਦੇ ਉੱਪਰ ਅੰਕਿਤ ਹੈ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਵਿੱਚ ਬਖਸ਼ਿਸ਼ ਕਰ ਰਹੇ ਹਨ। ਚਰਨ ਠਾਕੁਰ ਕੇ ਹਿਰਦੈ ਸਮਾਣੇ, ਠਾਕੁਰ ਉਹ ਪਰਮੇਸ਼ਰ ਵਾਹਿਗੁਰੂ ਸੁਆਮੀ ਅਕਾਲ ਪੁਰਖ, ਚਰਨ ਉਹਦੇ ਉਪਦੇਸ਼। ਜਦੋਂ ਅਸੀਂ ਉਹਦੇ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਦੇ ਹਾਂ ਕਿ ਜੋ ਸਤਿਗੁਰੂ ਜੀ ਕਹਿ ਰਹੇ ਆ ਉਹਦੇ ਮੁਤਾਬਕ ਚੱਲਣ ਦਾ ਯਤਨ ਕਰਦੇ ਹਾਂ। ਚਰਨ ਠਾਕੁਰ ਕੇ ਹਿਰਦੇ ਸਮਾਣੇ, ਕਲ ਕਲੇਸ਼ ਸਭ ਦੂਰ ਪਿਆਨੇ। ਉਹਦੇ ਜੀਵਨ ਦੇ ਜਿੰਨੇ ਵੀ ਕਲ ਕਲੇਸ਼ ਹੈ ਉਹ ਸਾਰੇ ਹੀ ਦੂਰ ਚਲੇ ਜਾਂਦੇ ਆ, ਭਾਵ ਉਹਦੇ ਜੀਵਨ ਦੇ ਵਿੱਚੋਂ ਖਤਮ ਹੋ ਜਾਂਦੇ ਆ। ਉਹ ਇੱਕ ਪਰਮੇਸ਼ਰ ਦੇ ਨਾਮ ਦੇ ਨਾਲ ਪਰਮੇਸ਼ਰ ਦੀ ਰਹਿਮਤ ਦਾ, ਪਰਮੇਸ਼ਰ ਦੀਆਂ ਬਖਸ਼ਿਸ਼ਾਂ ਦਾ ਪਾਤਰ ਬਣ ਜਾਂਦਾ ਹੈ। ਪਰ ਇਹ ਪ੍ਰਾਪਤੀ ਕਿੱਦਾਂ ਹੁੰਦੀ ਹੈ? ਸ਼ਾਂਤ ਸੂਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਉ। ਇਹ ਜੀਵਨ ਦੇ ਵਿੱਚੋਂ ਕਿੱਥੋਂ ਪ੍ਰਾਪਤੀ ਹੋਈ? ਸਾਹਿਬ ਕਹਿੰਦੇ ਸਾਧੂ ਸੰਗ, ਗੁਰਮੁਖ ਪਿਆਰਿਆਂ ਦੀ ਸੰਗਤ, ਜੀਵਨ ਵਾਲੇ ਗੁਰਸਿੱਖਾਂ ਦੀ ਸੰਗਤ ਵਿੱਚ ਬੈਠਿਆਂ ਮਨ ਵਿੱਚ ਸ਼ਾਂਤੀ ਆਈ, ਮਨ ਵਿੱਚ ਸੁੱਖ ਆਇਆ, ਆਤਮਿਕ ਅਡੋਲਤਾ ਆਈ। ਕਿਸ ਤਰ੍ਹਾਂ ਆਈ? ਜਦੋਂ ਅਸੀਂ ਉਹਨਾਂ ਦੇ ਕੋਲੋਂ ਪਰਮੇਸ਼ਰ ਦੇ ਬਚਨਾਂ ਨੂੰ ਸਰਵਣ ਕੀਤਾ ਤੇ ਉਹਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਧਾਰਨ ਕੀਤਾ। ਚਰਨ ਠਾਕੁਰ ਕੇ ਹਿਰਦੇ ਸਮਾਣੇ। ਗੱਲ ਤਾਂ ਹੈ ਕਿ ਜੀਵਨ ਦੇ ਵਿੱਚ ਕਮਾਉਣ ਦੀ। ਮਾਫ ਕਰਨਾ, ਬਾਣੀ ਪੜ੍ਹਨੀ ਬਹੁਤ ਮੁਬਾਰਕ ਹੈ, ਪਾਠ ਕਰਦੇ ਹਾਂ ਮੁਬਾਰਕ ਹੈ, ਪਰ ਸਾਧ ਸੰਗਤ ਜੀ ਕਈਆਂ ਦੇ ਜੀਵਨ ਦੇ ਵਿੱਚ ਸਾਰੀ ਉਮਰ ਨਿਕਲ ਜਾਂਦੀ, ਉਹਨਾਂ ਦੇ ਗੁਟਕੇ ਵੀ ਜਰਜਰੇ ਹੋ ਜਾਂਦੇ, ਕਾਗਜ਼ ਵੀ ਜਰਜਰੇ ਹੋ ਜਾਂਦੇ ਗੁਟਕਿਆਂ ਦੇ, ਪੜ੍ਹ ਪੜ੍ਹ ਕੇ। ਬਹੁਤ ਪੜ੍ਹਦੇ ਆ, ਮੁਬਾਰਕ ਹੈ, ਪਰ ਜੀਵਨ ਦੇ ਵਿੱਚ ਉਹਨੂੰ ਉਤਾਰਿਆ ਨਹੀਂ ਹੈ, ਉਹਦੇ ਉਪਦੇਸ਼ ਨੂੰ ਧਾਰਨ ਨਹੀਂ ਕੀਤਾ।
ਸਤਿਗੁਰੂ ਕਹਿੰਦੇ ਨਾ ਬਾਣੀ ਦੇ ਵਿੱਚ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲੇ। ਉਹਦਾ ਕੁਦਰਤੀ ਤੌਰ ਤੇ ਜਿਹੜਾ ਨਤੀਜਾ ਨਾ, ਉਹਦੇ ਵਿੱਚ ਸਾਡੇ ਜੀਵਨ ਦੇ ਵਿੱਚ ਜੇ ਫਰਕ ਨਹੀਂ ਪਿਆ, ਜੀਵਨ ਦੇ ਵਿੱਚ ਤਬਦੀਲੀ ਨਹੀਂ ਆਈ, ਗੁਰੂ ਸਾਹਿਬ ਕਹਿੰਦੇ ਕਿਉਂਕਿ ਉਹਦਾ ਕਾਰਨ ਸੀ ਕਿਉਂਕਿ ਉਹਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਨਹੀਂ ਕੀਤਾ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰ। ਸਾਹਿਬ ਕਹਿੰਦੇ ਜਦੋਂ ਅਸੀਂ ਉਹਨਾਂ ਗੁਰਸਿੱਖਾਂ ਦੀ ਸੰਗਤ ਕਰਦੇ, ਜੋ ਆਪਾਂ ਰੋਜ਼ ਅਰਦਾਸ ਕਰਦੇ ਹੋ ਨਾ, ਆਪ ਜੀ ਸਾਰੇ ਕਰਦੇ ਹੋ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਉਹ ਕੀ ਹੈ? ਗੁਰੂ ਕੀ ਸੰਗਤ। ਤੇ ਜਿਨ੍ਹਾਂ ਨੂੰ ਸੰਗਤ ਮਿਲਦੀ ਆ ਨਾ, ਗੁਰਮੁਖ ਪਿਆਰਿਆਂ ਦੀ ਸੰਗਤ ਮਿਲਦੀ ਆ, ਸ਼ਾਂਤ ਸੂਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀਓ, ਲਾਗੀ ਪ੍ਰੀਤ ਨਾ ਟੁੱਟੈ ਮੂਲੇ। ਕਹਿੰਦੇ ਜਿਹੜੇ ਪ੍ਰੀਤ ਲੱਗ ਜਾਂਦੀ ਨਾ ਪਰਮੇਸ਼ਰ ਦੇ ਨਾਲ, ਉਹ ਕਦੇ ਵੀ ਟੁੱਟਦੀ ਨਹੀਂ। ਜਿਸ ਤਰ੍ਹਾਂ ਸਤਿਗੁਰ ਨੇ ਬਾਣੀ ਵਿੱਚ ਉਦਾਹਰਨ ਦਿੱਤੀ ਹੈ, ਕਹਿੰਦੇ ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਭਾਵੈ। ਉਹਦੀ ਪ੍ਰੀਤ ਹੈ। ਪਾਣੀ ਤੋਂ ਬਿਨਾਂ ਮੱਛੀ ਜਿਹੜੀ ਹੈ ਮਰ ਜਾਂਦੀ, ਉਹਨੂੰ ਪਾਣੀ ਤੋਂ ਅਲੱਗ ਕਰ ਦਿਓ ਤੜਫ ਤੜਫ ਕੇ ਮਰ ਜਾਏਗੀ। ਉਹਦੀ ਪ੍ਰੀਤ ਪਾਣੀ ਦੇ ਨਾਲ ਹੈ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰਕੋਂ ਕਿਉ ਕਰ ਤ੍ਰਿਪਤਾਵੈ। ਜਿਹੜਾ ਚਾਤਰਕ ਹੈ, ਪਪੀਆ ਹੈ, ਉਹ ਸਵਾਤੀ ਬੂੰਦ ਵਾਸਤੇ ਤੜਫਦਾ ਹੈ, ਉਹਨੂੰ ਨਹੀਂ ਮਿਲਦੀ, ਉਹਦਾ ਜੀਵਨ ਨਹੀਂ ਹੈ। ਬੂੰਦ ਬਿਹੂਣਾ ਚਾਤਰਕੋਂ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੇ ਵੇਧਿਆ ਸਨਮੁਖ ਉੱਠ ਧਾਵੈ। ਜਿਹੜੀ ਹਿਰਨ ਹੁੰਦੀ ਆ, ਆਵਾਜ਼ ਸੁਣਦੀ ਹੈ, ਇੱਕ ਕੰਡਾ ਹੇੜਾ ਕਰਕੇ ਇੱਕ ਸਾਜ਼ ਤਿਆਰ ਕਰਦੇ ਸੀ। ਆ ਜਿਹੜੇ ਰੇਤਲੇ ਇਲਾਕਿਆਂ ਦੇ ਵਿੱਚ ਹਿਰਨਾਂ ਹੁੰਦੀਆਂ, ਉਹਨਾਂ ਨੂੰ ਫੜਦੇ ਸੀ। ਜਦੋਂ ਉਹ ਕੰਡਾ ਹੇੜਾ ਸਾਜ਼ ਵਜਾਉਂਦੇ ਸੀ ਤੇ ਉਹ ਸਾਜ਼ ਨੂੰ ਸੁਣ ਕੇ ਇੰਨੀ ਦੌੜ ਭੱਜ ਕੇ ਕਿਸੇ ਦੇ ਹੱਥ ਨਹੀਂ ਆਉਂਦੀ ਸੀ ਹਿਰਨ, ਪਰ ਉਸ ਦੀ ਮਸਤੀ ਦੇ ਵਿੱਚ ਆ ਕੇ ਉੱਥੇ ਆਪਣੇ ਆਪ ਨੂੰ ਖਤਮ, ਉਹਨੂੰ ਸ਼ਿਕਾਰੀ ਫੜ ਲੈਂਦੇ ਸੀ ਤੇ ਉਹਦੀ ਪ੍ਰੀਤ ਉਹਦੇ ਨਾਲ। ਨਾਦ ਕੁਰੰਕੇ ਵੇਧਿਆ ਸਨਮੁਖ ਉੱਠ ਧਾਵੈ, ਭਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੈ। ਜਿਹੜਾ ਭਵਰਾ ਹੁੰਦਾ ਨਾ, ਫੁੱਲਾਂ ਦਾ ਰਸ ਚੂਸਦਾ ਹੈ, ਪਰ ਇੰਨਾ ਰਸ, ਇੰਨਾ ਪ੍ਰੀਤ ਹੁੰਦੀ ਹੈ ਉਹਦੀ, ਪਰ ਉਹ ਰਸ ਚੂਸਦਾ ਭੁੱਲ ਜਾਂਦਾ ਵੀ ਉੱਡਣਾ ਵੀ ਹੈ, ਉਹਦੇ ਵਿੱਚ ਹੀ ਮਰ ਜਾਂਦਾ।
ਤੇ ਕਹਿੰਦੇ ਇਦਾਂ ਦੀ ਪ੍ਰੀਤ ਹੋਣੀ ਚਾਹੀਦੀ ਹੈ। ਤਿਉ ਸੰਤ ਜਨਾ ਹਰ ਪ੍ਰੀਤ ਹੈ, ਦੇਖ ਦਰਸ ਦਿਖਾ। ਜਿਹੜੀ ਪ੍ਰੀਤ ਲੱਗ ਜਾਂਦੀ ਹੈ ਪ੍ਰਮਾਤਮਾ ਨਾਲ, ਸੱਚੀ ਪ੍ਰੀਤ ਲੱਗਦੀ। ਬਾਣੀ ਦੇ ਵਿੱਚ ਕਹਿੰਦੇ ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੈ ਲੋਗ ਅਜਾਣ, ਤਾਂ ਕੋ ਟੁੱਟੀ ਕਿਉ ਬਣੇ ਜਾਂ ਕੇ ਜੀ ਪ੍ਰਾਣ। ਇੱਥੇ ਵੀ ਸਭ ਕਹਿੰਦੇ ਲਾਗੀ ਪ੍ਰੀਤ ਨਾ ਟੁੱਟੈ ਮੂਲੇ। ਜਿਹੜੀ ਸੱਚੀ ਪ੍ਰੀਤ ਲੱਗਦੀ ਹੈ ਨਾ, ਉਹ ਕਦੇ ਟੁੱਟਦੀ ਨਹੀਂ। ਕਿਉਂ ਨਹੀਂ ਟੁੱਟਦੀ? ਕਿਉਂਕਿ ਉਹਨੂੰ ਵਿਸ਼ਵਾਸ ਹੈ ਜੋ ਮੇਰੇ ਅੰਦਰ ਹੈ ਉਹ ਬਾਹਰ ਵੀ ਹੈ ਔਰ ਭਰਪੂਰ ਹੈ। ਹਰ ਅੰਤਰ ਬਾਹਰ ਰਿਹਾ ਭਰ ਪੂਰੇ। ਆਮ ਕਰਕੇ ਅਸੀਂ ਸ਼ਬਦ ਪੜ੍ਹਦੇ ਹਾਂ, ਜਦੋਂ ਭਰਪੂਰੇ ਸ਼ਬਦ ਆਉਂਦਾ ਹੈ, ਦੂਸਰਾ ਵੀ ਭੱਬਾ ਪੜ੍ਹਦੇ ਨੇ, ਭੱਬਾ ਨਹੀਂ ਹੁੰਦਾ, ਪੱਪਾ ਹੈ। ਜਿਸ ਤਰ੍ਹਾਂ ਸਰਬ ਕਲਾ ਭਰ ਪੂਰ ਪ੍ਰਭ, ਆਮ ਕਰਦੇ ਭਰਪੂਰ, ਮਤਲਬ ਪੱਪੇ ਨੂੰ ਭੱਬਾ ਪੜ੍ਹ ਦਿੱਤਾ ਜਾਂਦਾ। ਕਹਿੰਦੇ ਅੰਤਰ ਬਾਹਰ ਰਿਹਾ ਭਰ ਪੂਰੇ, ਕਲ ਕਲੇਸ਼ ਜੀਵਨ ਵਿੱਚੋਂ ਖਤਮ ਹੋ ਗਏ, ਪ੍ਰੀਤ ਲੱਗ ਗਈ। ਲਾਗੀ ਪ੍ਰੀਤ ਨਾ ਟੁੱਟੇ ਮੂਲੇ। ਕਿਉਂ ਨਹੀਂ ਟੁੱਟਦੀ? ਕਿਉਂਕਿ ਉਹ ਜਾਣਦਾ ਕਿ ਅੰਦਰ ਜੋ ਹੈ ਉਹ ਬਾਹਰ ਵੀ ਉਹੀ ਹੈ। ਹਰ ਅੰਤਰ ਬਾਹਰ ਰਿਹਾ ਭਰ ਪੂਰੇ, ਸਿਮਰ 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 ਗੁਣ ਗਾਵਾਂ, ਕਾਟੀ ਜਮ ਕੀ ਫਾਸਾ ਜੀਓ। ਮੈਂ ਪ੍ਰਮਾਤਮਾ ਦਾ ਸਿਮਰਨ ਕਰ ਕਰਕੇ ਮੈਂ ਉਹਦੇ ਗੁਣਾਂ ਨੂੰ ਗਾਉਂਦਾ ਤੇ ਜਿੱਦਾਂ ਜਿੱਦਾਂ ਗਾ ਰਿਹਾ ਤੇ ਜਮਾਂ ਦੀਆਂ ਫਾਹੀਆਂ ਕੱਟੀਆਂ ਜਾ ਰਹੀਆਂ। ਜਮ ਕਿਹੜੇ ਆ? ਸਾਡੇ ਜਿਹੜੇ ਵਿਕਾਰ ਹਨ, ਜਿਹੜੇ ਸਾਨੂੰ ਪਰਮੇਸ਼ਰ ਨਾਲ ਜੁੜਨ ਨਹੀਂ ਦਿੰਦੇ। ਹਰ ਪਰਮੇਸ਼ਰ ਅਕਾਲ ਪੁਰਖ ਦੀ ਜਦੋਂ ਕਿਰਪਾ ਹੁੰਦੀ ਹੈ, ਸਾਹਿਬ ਕਹਿੰਦੇ ਮਨ ਤਨ ਅੰਤਰ ਸ਼ਾਂਤ ਸਮਾਣੀ, ਉਹਦੀ ਰਹਿਮਤ ਹੁੰਦੀ ਹੈ, ਅੰਦਰ ਸ਼ਾਂਤੀ ਹੁੰਦੀ ਹੈ। ਤੇ ਫਿਰ ਸਰਵਣ ਕਰੋ, ਲਾਗੀ ਪ੍ਰੀਤ ਨਾ ਟੂਟੇ ਮੂਲੇ, ਹਰ ਅੰਤਰ ਬਾਹਰ ਰਿਹਾ ਭਰ ਪੂਰੇ, ਸਿਮਰ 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 ਗੁਣ ਗਾਵਾਂ, ਕਾਟੀ ਜਮ ਕੀ ਫਾਸਾ ਜੀਓ। ਤੀਸਰੇ ਪਦੇ ਵਿੱਚ ਸਤਿਗੁਰ ਕਹਿੰਦੇ ਅੰਮ੍ਰਿਤ ਬਰਖੇ ਅਨਹਦ ਬਾਣੀ। ਅੰਦਰ ਕਹਿੰਦੇ ਅੰਮ੍ਰਿਤ ਵਰਖਦਾ ਹੈ, ਬਾਰਿਸ਼ ਹੁੰਦੀ ਹੈ, ਅੰਦਰ ਮੀਂਹ ਪੈਂਦਾ ਹੈ। ਅੰਮ੍ਰਿਤ ਵਰਖੈ ਅਨਹਦ ਬਾਣੀ। ਇਹ ਜਿਹੜਾ ਸ਼ਬਦ ਹੈ, ਇਹਨਾਂ ਨੂੰ ਪਤਾ ਨਹੀਂ ਕਿੰਨੇ ਕੁ ਡੇਰਾਵਾਦੀਆਂ ਨੇ ਬਾਣੀ ਦੇ ਵਿੱਚੋਂ ਚੋਰੀ ਕਰ ਲਿਆ। ਫਿਰ ਇਹ ਹਰੇਕ ਬੰਦਾ ਚਾਹੁੰਦਾ ਵੀ ਅਨਹਦ ਹੈ ਕੀ।
ਅਨਹਦ ਮਤਲਬ ਕਿ ਉਹ ਕਹਿੰਦੇ ਆਓ ਭਾਈ ਤੁਹਾਨੂੰ ਅਸੀਂ ਭੋਰਾ ਸਾਹਿਬ ਵਿੱਚ ਲੈ ਜਾਂਗੇ, ਫਿਰ ਤੁਹਾਡੇ ਕੰਨ ਦੇ ਵਿੱਚ ਦੱਸਾਂਗੇ ਇਹ ਅਨਹਦ ਬਾਣੀ ਹੈ, ਇਹ ਸ਼ਬਦ ਹੈ ਜਿਹੜਾ ਅਨਹਦ ਹੈ। ਬਹੁਤ ਇਹਦਾ ਸੌਖਾ ਅਰਥ ਹੈ। ਅਨਹਦ ਮਤਲਬ ਕਿ ਇਹਦੀ ਹੱਦ ਕੋਈ ਨਹੀਂ। ਉਹ ਬਾਣੀ ਦੀ ਵਰਖਾ ਹੁੰਦੀ ਹੈ ਜਿਹਦੀ ਹੱਦ ਕੋਈ ਨਹੀਂ, ਅਨਹਦ। ਉਹਨਾਂ ਨੇ ਸ਼ਬਦ ਨੂੰ ਇੰਨਾ ਔਖਾ ਜਿਹਾ ਕਰ ਦਿੱਤਾ ਔਰ ਉਹਦੇ ਨਾਲ ਆਪਣੀਆਂ ਦੁਕਾਨਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਵੀ ਅਨਹਦ ਸ਼ਬਦ ਵੱਜ ਰਿਹਾ। ਅਨਹਦ, ਅਨ ਦਾ ਅਨਹਦ ਦਾ ਸਿੱਧਾ ਅਰਥ ਹੈ ਜਿਹਦੀ ਹੋਂਦ ਕੋਈ ਨਹੀਂ, ਹੱਦ ਕੋਈ ਨਹੀਂ, ਖਤਮ ਨਹੀਂ ਹੁੰਦਾ। ਕਹਿੰਦੇ ਅੰਦਰ ਵਰਖ ਰਿਹਾ, ਜਦੋਂ ਰੱਬ ਨਾਲ ਜੁੜਿਆ ਅੰਮ੍ਰਿਤ ਵਰਖ ਹੈ ਅਨਹਦ ਬਾਣੀ। ਤੇ ਜਦੋਂ ਉਹਦੇ ਨਾਲ ਕੀ ਹੁੰਦਾ, ਕਹਿੰਦੇ ਮਨ ਤਨ ਅੰਤਰ। ਤੁਸੀਂ ਜੇ ਵਿਆਕਰਨ ਪੜਾਂਗੇ, ਅੰਤਰ ਦੇ ਰਾਰੇ ਨੂੰ ਸਿਆਰੀ ਇੱਥੇ, ਮਨ ਤੇ ਤਨ ਦੇ ਅੰਦਰ ਸ਼ਾਂਤ ਸਮਾਣੀ, ਅੰਦਰ ਕਹਿੰਦੇ ਸ਼ਾਂਤੀ ਆ ਗਈ। ਤ੍ਰਿਪਤ ਅਘਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਿਲਾਸਾ ਜੀਓ। ਸਤਿਗੁਰ ਨੇ ਦਿਲਾਸਾ ਕੀ ਦਿੱਤਾ? ਹੁਣ ਬਜ਼ੁਰਗ ਬੱਚਿਆਂ ਨੂੰ ਕੀ ਦਿਲਾਸਾ ਦਿੰਦੇ, ਬੇਟਾ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਹਾਂ। ਜਾਂ ਦਿਲਾਸਾ ਦਿੰਦੇ, ਬੱਚਾ ਤੇਰੇ ਕੋਲ ਗਲਤੀ ਹੋ ਗਈ ਨਾ, ਹੁਣ ਤੂੰ ਇਹ ਕੰਮ ਕਰ। ਫਿਰ ਆਪਾਂ ਕਹਿੰਦੇ ਲਓ ਮੈਨੂੰ ਉਹਨੇ ਔਖੇ ਸਮੇਂ ਵਿੱਚ ਮੈਨੂੰ ਦਿਲਾਸਾ ਦਿੱਤਾ ਸੀ। ਮੇਰੇ ਸਤਿਗੁਰੂ ਨੇ ਦਿਲਾਸਾ ਦਿੱਤਾ ਕਿ ਉਹ ਪਰਮੇਸ਼ਰ ਦੇ ਨਾਮ ਨੂੰ ਆਪਣੇ ਅੰਦਰ ਧਾਰਨ ਕਰੋ ਤੇ ਉਹਦੇ ਨਾਲ ਕੀ ਹੋਏਗਾ, ਤ੍ਰਿਪਤ ਅਘਾਏ, ਅਘਾਏ ਮਤਲਬ ਰੱਜ ਗਿਆ, ਤ੍ਰਿਪਤ ਵੀ ਮਤਲਬ ਉਹਦੀ ਤ੍ਰਿਸ਼ਨਾ ਖਤਮ ਹੋ ਗਈ। ਤ੍ਰਿਪਤ ਅਘਾਏ ਰਹੇ ਜਨ ਤੇਰੇ, ਜਿਹਦੇ ਉਹਦੇ ਜਨ ਆ ਨਾ, ਅਸਲ ਦੇ ਵਿੱਚ ਜਿਹੜੇ ਜਨ ਆ ਉਹਨਾਂ ਨੂੰ ਉਹ 'ਤੇ ਭਰੋਸਾ ਹੈ। ਜਦੋਂ ਅਸੀਂ ਜਨ ਦੀ ਪਰਿਭਾਸ਼ਾ ਪੜ੍ਹਦੇ ਆ ਨਾ, ਜਨ ਕਿਹਨੂੰ ਕਹਿੰਦੇ ਆ? ਕਹਿੰਦੇ ਜਨ ਕੋ ਪ੍ਰਭ ਆਪਣੇ ਕਾ ਤਾਣ, ਉਹਨੂੰ ਆਪਣੇ ਮਾਲਕ ਦੀ ਤਾਕਤ ਤੇ ਮਾਣ ਹੈ। ਜੋ ਤੂੰ ਕਰੇ ਕਰਾਵੇ ਸੁਆਮੀ, ਸਾ ਮਸਲਤ ਪਰਵਾਨ। ਜਨ ਕੌਣ ਹੈ? ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਭਾਈ ਮਨਸਾ ਸਿੰਘ ਜੀ ਹੋਏ ਆ। ਉਸ ਵੇਲੇ ਸਾਧ ਸੰਗਤ ਜੀ ਪੱਚੀ ਪੈਸੇ ਚਾਰ ਆਨੇ ਮਿਲਦੇ ਸੀ ਉਸ ਸਮੇਂ ਦੇ ਵਿੱਚ ਇੱਕ ਦਿਹਾੜੀ ਦੇ ਉਹਨਾਂ ਨੂੰ। ਔਰ ਆਰਥਿਕ ਤੌਰ ਤੇ ਇੰਨੀ ਗਰੀਬੀ ਸੀ ਘਰ ਦੇ ਵਿੱਚ, ਰੋਟੀ ਬਣਾਉਣ ਵਾਸਤੇ ਲੋਹੇ ਦਾ ਤਵਾ ਵੀ ਨਹੀਂ ਸੀ। ਕਿਸੇ ਨੇ ਕਿਹਾ ਮਹਾਰਾਜਾ ਰਣਜੀਤ ਸਿੰਘ ਸੱਚਖੰਡ ਦਰਬਾਰ ਸਾਹਿਬ ਦੇ ਰਾਗੀ ਆ ਤੇ ਉਹਦੀ ਹਾਲਤ ਇਦਾਂ ਦੀ ਹੈ। ਉਸੇ ਵੇਲੇ ਤਿਆਰ ਹੋ ਗਿਆ, ਹਾਥੀ ਤੇ ਸਵਾਰ ਹੋਇਆ, ਸੋਨੇ ਦੀਆਂ ਮੋਹਰਾਂ ਦੀ ਥੈਲੀ ਭਰ ਲਈ, ਤੁਰੇ ਜਾ ਰਹੇ ਉਹਦੇ ਘਰ। ਜਦੋਂ ਭਾਈ ਸਾਹਿਬ ਜੀ ਦੇ ਘਰ ਦੇ ਕੋਲ ਪਹੁੰਚੇ, ਪਤਾ ਲੱਗਿਆ ਭਾਈ ਸਾਹਿਬ ਨੂੰ, ਉਹਨਾਂ ਦਰਵਾਜ਼ਾ ਬੰਦ ਕਰ ਲਿਆ।
ਮਹਾਰਾਜ ਆਪ ਉਤਰ ਕੇ ਗਿਆ ਸੀ। ਕਹਿਣ ਲੱਗਾ, ਭਾਈ ਸਾਹਿਬ ਦਰਵਾਜ਼ਾ ਖੋਲੋ। ਕਿਉਂ? ਤੁਸੀਂ ਗੁਰੂ ਰਾਮਦਾਸ ਦੇ ਕੀਰਤਨੀ ਹੋ, ਮੈਂ ਤੁਹਾਨੂੰ ਕੁਛ ਦੇਣ ਆਇਆ, ਤੁਹਾਡੀ ਹਾਲਤ ਦਾ ਪਤਾ ਲੱਗਾ। ਉਹ ਕਹਿੰਦੇ ਇਹ ਹਾਲਤ ਜਿਹੜੀ ਹੈ ਉਹ ਹਾਲਤ ਮੇਰਾ ਗੁਰੂ ਰਾਮਦਾਸ ਵੀ ਜਾਣਦਾ ਹੈ, ਕੀ ਪਤਾ ਉਹਨੇ ਮੈਨੂੰ ਇਸ ਹਾਲਤ ਵਿੱਚ ਰੱਖਣਾ ਹੈ, ਪਰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਆ। ਜਿੱਦਣ ਲੋੜ ਹੋਏਗੀ ਨਾ ਮੈਂ ਉਹਦੇ ਕੋਲ ਮੰਗ ਲਾਂਗਾ, ਮੈਨੂੰ ਤੇਰੀ ਲੋੜ ਨਹੀਂ ਹੈ, ਮੈਨੂੰ ਤੇਰੇ ਪੈਸੇ ਦੀ ਜ਼ਰੂਰਤ ਨਹੀਂ ਹੈ। ਤ੍ਰਿਪਤ ਅਘਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਲਾਸਾ ਜੀਓ। ਮੈਂ ਪੜ੍ਹ ਰਿਹਾ ਸੀ ਰਾਗੀਆਂ ਗ੍ਰੰਥੀਆਂ ਦੇ ਜੀਵਨ ਦੇ ਵਿੱਚ ਇੱਕ ਕਿਤਾਬ ਲਿਖੀ ਕਿਸੇ ਨੇ। ਇੱਕ ਗ੍ਰੰਥੀ ਹੋਏ ਦਰਬਾਰ ਸਾਹਿਬ, ਭਾਈ ਚੰਚਲ ਸਿੰਘ, ਉਹਨਾਂ ਬਹੁਤ ਪੁਰਾਤ ਪੁਰਾਣੇ ਸੀ। ਉਹਨਾਂ ਦੇ ਜੀਵਨ ਵਿੱਚ ਵੀ ਇਸ ਤਰ੍ਹਾਂ ਦੀ ਗੱਲ ਸੀ। ਆਰਥਿਕ ਤੌਰ ਤੇ ਬੜੀ ਗਰੀਬੀ ਸੀ, ਪਰ ਅੰਦਰੋਂ ਬੜੇ ਰੱਜੇ ਹੋਏ ਸੀ। ਕਿਸੇ ਰਾਜੇ ਨੇ, ਕਿਉਂਕਿ ਰਿਆਸਤਾਂ ਚੱਲਦੀਆਂ ਸੀ, ਜ਼ਮੀਨ ਦਾ ਪੱਟਾ ਲਿਖ ਕੇ ਦਿੱਤਾ, ਉਹਦੇ ਸਾਹਮਣੇ ਪਾੜ ਦਿੱਤਾ ਸੀ। ਕਹਿੰਦੇ ਮੈਨੂੰ ਨਹੀਂ ਜ਼ਰੂਰਤ, ਜਿੱਦਣ ਮੈਨੂੰ ਲੋੜ ਹੋਏਗੀ ਨਾ ਮੇਰਾ ਸਤਿਗੁਰੂ ਸਭ ਕੁਝ ਜਾਣਦਾ। ਉਹ ਅੰਤ ਘਟ ਘਟ ਕੇ ਅੰਤਰ ਕੀ ਜਾਣਤ, ਇਹ ਉਹਦੀ ਕਿਰਪਾ ਹੈ, ਉਹਦੀ ਰਜ਼ਾ ਹੈ, ਉਹ ਮੈਨੂੰ ਕਿਸ ਹਾਲਤ ਵਿੱਚ ਰੱਖਣਾ ਚਾਹੁੰਦਾ ਹੈ। ਮੈਂ ਉਹਦੇ ਨਾਲ ਗਿਲਾ ਨਹੀਂ ਕਰਦਾ। ਮੈਂ ਤਾਂ ਇਹ ਪੜ੍ਹ ਰਿਹਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਉਹ ਰੱਜ ਜਾਂਦੇ, ਅੰਦਰੋਂ ਰੱਜ ਜਾਂਦੇ ਆ, ਬਾਹਰਲੀਆਂ ਚੀਜ਼ਾਂ ਦੀ ਉਹਨਾਂ ਨੂੰ ਜ਼ਰੂਰਤ ਨਹੀਂ ਹੈ। ਤ੍ਰਿਪਤ ਅਘਾਏ ਰਹੇ ਜਨ ਤੇਰੇ। ਹੁਣ ਕਈਆਂ ਨੂੰ ਹੁੰਦਾ ਨਾ ਵੀ ਅਸੀਂ ਜੇ ਗੁਰਦੁਆਰੇ ਪੈਸੇ ਦੇਵਾਂਗੇ ਤਾਂ ਗੁਰਦੁਆਰਾ ਚੱਲੇਗਾ। ਨਹੀਂ, ਇਹ ਸਤਿਗੁਰੂ ਨੂੰ ਲੋੜ ਨਹੀਂ ਹੈ ਸਾਡੇ ਪੈਸੇ ਦੀ। ਜੇ ਅਸੀਂ ਗੋਲਕ ਵਿੱਚ ਪਾ ਰਹੇ ਹਾਂ, ਇਹ ਸਤਿਗੁਰੂ ਨੂੰ ਲੋੜ ਨਹੀਂ ਹੈ, ਇਹ ਤਾਂ ਧਰਮ ਕਾਰਜਾਂ ਵਾਸਤੇ ਖਰਚ ਹੁੰਦਾ ਹੈ। ਸਤਿਗੁਰ ਦੀ ਭੇਟਾ ਕੀ ਹੈ? ਸਤਿਗੁਰ ਆਗੇ ਸੀਸ ਭੇਟ ਦਿਓ, ਆਪਣੀ ਹਉਮੈ ਨੂੰ ਛੱਡ ਦਿਓ, ਜਾਂ ਸਤਿਗੁਰ ਸਾਚੇ ਭਾਵੇ। ਤ੍ਰਿਪਤ ਰਹੇ ਰਹੇ ਜਨ ਤੇਰੇ, ਜਿਹੜੇ ਉਹਦੇ ਜਨ ਆ ਨਾ, ਤੇ ਉਹ ਵੀ ਉਹ ਰੱਜ ਜਾਂਦੇ ਆ, ਅੰਦਰੋਂ ਰੱਜੇ ਹੁੰਦੇ ਆ, ਉਹਨਾਂ ਨੂੰ ਕਿਸੇ ਦੀ ਮੁਥਾਜੀ ਨਹੀਂ ਹੁੰਦੀ। ਤੇ ਜਿਹੜੇ ਮੰਗਤੇ ਹੁੰਦੇ ਆ ਤੇ ਉਹਨਾਂ ਦੇ ਕੋਈ ਰੱਜਦੇ ਨਹੀਂ ਹੁੰਦੇ। ਸਤਿਗੁਰ ਕਹਿੰਦੇ ਅੰਮ੍ਰਿਤ ਵਰਖੇ ਅਨਹਦ ਬਾਣੀ, ਮਨ ਤਨ ਅੰਤਰ ਸ਼ਾਂਤ ਸਮਾਣੀ, ਤ੍ਰਿਪਤ ਅਗਾਏ ਰਹੇ ਜਨ ਤੇਰੇ, ਸਤਿਗੁਰ ਕੀਆ ਦਿਲਾਸਾ ਜੀਓ। ਮੈਨੂੰ ਸਤਿਗੁਰ ਨੇ ਦਿਲਾਸਾ ਦਿੱਤਾ। ਤ੍ਰਿਪਤ ਅਘਾਏ ਰਹੇ ਜਨ ਤੇਰੇ। ਹੁਣ ਅੱਗੇ ਦੇਖੋ, ਇੱਕ ਇੱਕ ਪੰਕਤੀ ਦੇ ਵਿੱਚ ਸਮਝਾਇਆ। ਕਹਿੰਦੇ ਜਿਸ ਕਾ ਸਾ ਤਿਸ ਤੇ ਫਲ ਪਾਇਆ। ਅਸੀਂ ਜਿਹਦੇ ਹਾਂ ਨਾ, ਉਹਦੇ ਕੋਲੋਂ ਫਲ ਮਿਲਦਾ। ਤੇ ਉਹ ਅੰਦਰੋਂ ਫਿਰ ਨਿਕਲੇਗੀ ਆਵਾਜ਼, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ, ਉਹ ਬੇਅੰਤ ਪਰਮੇਸ਼ਰ ਹੈ। ਜਿਸ ਕਾ ਸਾਥ ਤੇ ਤੇ ਫਲ ਪਾਇਆ, ਕਰ ਕਿਰਪਾ। ਕਿੱਡੀ ਕਿਰਪਾ ਕੀਤੀ, ਪ੍ਰਭ ਸੰਗ ਮਿਲਾਇਆ, ਕਿਰਪਾ ਕਰਕੇ ਆਪਣੇ ਨਾਲ ਮਿਲਾ ਲਿਆ। ਆਵਣ ਜਾਣ ਰਹੇ ਬੜ ਭਾਗੀ, ਨਾਨਕ ਪੂਰਨ ਆਸਾ ਜੀਓ। ਉਹਦਾ ਆਉਣ ਜਾਣ ਦਾ ਚੱਕਰ ਖਤਮ ਹੋ ਗਿਆ, ਵੱਡੇ ਭਾਗਾਂ ਵਾਲਾ ਬਣ ਗਿਆ। ਨਾਨਕ ਪੂਰਨ ਆਸਾ ਜੀ, ਉਹਦੀਆਂ ਸਾਰੀਆਂ ਆਸਾਂ ਉਹਦੇ ਪੂਰਨ ਕਰ ਦਿੱਤੀਆਂ। ਜਿੱਦਣ ਗੱਲ ਤਾਂ ਹੈ ਵਿਸ਼ਵਾਸ ਦੀ, ਜਿੱਦਣ ਭਰੋਸਾ ਆ ਗਿਆ ਨਾ, ਵਿਸ਼ਵਾਸ ਆ ਗਿਆ, ਨਹੀਂ ਤਾਂ ਭਟਕਦੇ ਫਿਰਦੇ ਆ ਸਿੱਖ, ਭਟਕ ਰਹੇ ਆ। ਮੈਂ ਕਹਿੰਦਾ ਜਿੰਨੇ ਦਿਨ ਆ ਉਨੇ ਉਹਨਾਂ ਨੇ ਆਪਣੇ ਰੱਬ ਬਣਾਏ ਆ। ਇੱਕ ਦਿਨ ਹਰੀ ਝੰਡੀ ਵਾਲੇ ਕੋਲ ਚਲੇ ਜਾਂਦੇ, ਇੱਕ ਦਿਨ ਕਾਲੀ ਝੰਡੀ ਵਾਲੇ ਕੋਲ, ਇੱਕ ਦਿਨ ਲਾਲ ਝੰਡੀ ਵਾਲੇ ਕੋਲ ਚਲੇ ਜਾਂਦੇ। ਜਿੰਨੇ ਮਤਲਬ ਜਿੰਨੇ ਜਿੱਧਰ ਕਿਸੇ ਨੇ ਲਾਇਆ, ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੇ। ਭਰੋਸਾ ਨਹੀਂ ਨਾ, ਵਿਸ਼ਵਾਸ ਨਹੀਂ ਹੈ। ਸਾਡੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ, ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮੈਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਮੈਂ ਜੋ ਮੰਗਣਾ ਮੈਂ ਆਪਣੇ ਸਤਿਗੁਰ ਕੋਲ ਮੰਗਣਾ, ਤੇ ਜੋ ਮੰਗਾਂਗੇ ਉਹ ਦਿੰਦਾ ਵੀ ਹੈ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਾਹਿਬ ਜੀ ਕਿਰਪਾ ਕਰ ਰਹੇ ਆ। ਇਹ ਕਹਿੰਦੇ ਕਦੋਂ ਹੋਏਗਾ? ਕਹਿੰਦੇ ਜਦੋਂ ਚਰਨ ਠਾਕੁਰ ਕੇ ਹਿਰਦੇ ਸਮਾਣੇ, ਜਦੋਂ ਅਸੀਂ ਉਹਦੇ ਉਪਦੇਸ਼ਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ ਤੇ ਕੀ ਹੋਏਗਾ? ਕਲ ਕਲੇਸ਼ ਸਭ ਦੂਰ ਪਿਆਨੇ, ਦੂਰ ਖਤਮ ਹੋ ਚਲੇ ਜਾਣਗੇ ਕਲ ਕਲੇਸ਼ ਜੀਵਨ ਦੇ ਵਿੱਚੋਂ। ਕੀ ਹੋਏਗਾ? ਸ਼ਾਂਤ ਸੂਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀ। ਗੁਰੂ ਕੇ ਗੁਰਮੁਖ ਪਿਆਰਿਆਂ ਦੀ ਸੰਗਤ ਪ੍ਰਾਪਤ ਹੋ ਜਾਏਗੀ। ਉਹ ਸੰਗਤ ਪ੍ਰਾਪਤ ਇਸ ਕਰਕੇ ਕਿ ਉਹਨਾਂ ਕੋਲ ਬੈਠ ਕੇ ਸਾਨੂੰ ਬਾਣੀ ਦਾ ਅਭਿਆਸ ਪਤਾ ਲੱਗੇਗਾ, ਬਾਣੀ ਦੇ ਅਰਥਾਂ ਨੂੰ ਸਮਝਾਂਗੇ ਕਿ ਸਤਿਗੁਰੂ ਸਾਨੂੰ ਕੀ ਸਮਝਾਉਂਦੇ ਆ। ਮੈਂ ਫਿਰ ਬੇਨਤੀ ਕਰਨਾ, ਸਾਡੇ ਗੁਰ, ਗੁ-, ਗੁਟਕੇ ਵੀ ਜਰਜਰੇ ਹੋ ਜਾਂਦੇ। ਅਸੀਂ ਕਹਿੰਦੇ ਬਿਰਧ ਹੋ ਗਿਆ ਗੁਟਕਾ, ਬਸ ਸਾਨੂੰ ਸਮਝ ਨਹੀਂ ਆਈ, ਪਤਾ ਨਹੀਂ ਕਿੰਨੇ ਕੁ ਗੁਟਕੇ ਬਦਲ ਦਿੱਤੇ। ਤੇ ਬਾਣੀ ਤਾਂ ਪੜ੍ਹ ਰਹੇ ਹਾਂ, ਪੜ੍ਹਦੇ ਜਾ ਰਹੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ। ਪਰ ਇੱਕ ਇੱਕ ਅੱਖਰ ਤੇ ਵੀ ਅਟਕ ਜਾਈਏ ਨਾ, ਖੜੇ ਹੋ ਜਾਏ ਵੀ ਇੱਕ ਓੰਕਾਰ, ਭਟਕਣਾ ਨਹੀਂ। ਅਸੀਂ ਪੜ੍ਹ ਰਹੇ ਹਾਂ ਇੱਕ ਓੰਕਾਰ, ਪਰ ਪਤਾ ਨਹੀਂ ਕਿੰਨੇ ਕੁ ਇੱਕ ਇੱਕ ਪਤਾ ਨਹੀਂ ਕਿੰਨੇ ਕੁ ਸਾਡੇ ਕੋਲ। ਦੋ ਨਹੀਂ ਰੱਬ, ਤਿੰਨ ਚਾਰ ਰੱਬ ਨਹੀਂ ਹਨ, ਇੱਕੋ ਹੀ ਹੈ। ਜੇ ਇਹੀ ਅਸੀਂ ਜੀਵਨ ਵਿੱਚ ਕਮਾ ਲਈਏ ਵੀ ਮੈਂ ਇਹੀ ਜੀਵਨ ਵਿੱਚ ਕਮਾਉਣਾ ਕਿ ਰੱਬ ਇੱਕ ਹੈ, ਇੱਕ ਓੰਕਾਰ, ਤੇ ਆਪੇ ਹੀ ਆਪਣੇ ਸਭ ਕੁਝ ਪ੍ਰਾਪਤ ਹੋਏਗਾ। ਸਭ ਕਿਰਪਾ ਕਰਦੇ ਆ। ਚਰਨ ਠਾਕੁਰ ਕੇ ਹਿਰਦੇ ਸਮਾਣੇ, ਕਲ ਕਲੇਸ਼ ਸਭ ਦੂਰ ਪਿਆਨੇ, ਸ਼ਾਂਤ ਸੂਖ ਸਹਿਜ ਧੁਨ ਉਪਜੀ, ਸਾਧੂ ਸੰਗ ਨਿਵਾਸਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।